ਅੱਜ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਸੋਨੇ ਚਾਂਦੀ ਦੀਆਂ ਧੜੰਮ ਡਿੱਗੀਆਂ ਕੀਮਤਾਂ। ਸੋਮਵਾਰ ਨੂੰ ਦਸ ਗ੍ਰਾਮ ਸੋਨੇ ਸੋਨ ਬਾਈ ਕੈਰਟ ਤੇ ਚੌਵੀ ਕੈਰਟ ਹੋਈਆਂ ਸਸਤਾ। ਇਸ ਪਾਸੇ ਜਿੱਥੇ ਜਵੀਨਾ ਵਿੱਚ ਪਿਛਲੇ ਦੋ ਦਿਨਾਂ ਤੋਂ ਚੱਲੀ ਲੰਬੀ ਮੀਟਿੰਗ ਤੋਂ ਬਾਅਦ ਅਮਰੀਕਾ ਤੇ ਚੀਨ ਦੇ ਵਪਾਰ ਸਮਝੌਤੇ ਤੇ ਸਹਿਮਤ ਬਣੀ। ਇਸ ਦੇ ਨਾਲ ਜੋ ਦੂਜੇ ਪਾਸੇ ਦੂਜੇ ਪਾਸੇ ਜੰਗਬੰਦੀ ਤੋਂ ਬਾਅਦ ਭਾਰਤ ਪਾਕਿਸਤਾਨ ਸਰਹੱਦ ਤੇ ਚੱਲ ਰਹੇ ਤਣਾਅ ਘਟ ਗਿਆ ਤੇ ਇਸ ਤੋਂ ਬਾਅਦ ਸੋਮਵਾਰ ਨੂੰ ਡਾਲਰ ਦੀ ਮਜ਼ਬੂਤੀ ਦੇ ਵਿਚਕਾਰ ਸੋਨੇ ਦੀ ਚਾਂਦੀ ਦੀ ਦੋਵਾਂ ਦੀਆਂ ਕੀਮਤਾਂ ਵਿੱਚ ਗਿਰਾਵਟ ਦਰਜ ਹੋਈ। ਇਸ ਦੇ ਨਾਲ ਹੀ ਤੁਹਾਡੇ ਸ਼ਹਿਰ ਵਿੱਚ ਤਾਜ਼ਾ ਅਪਡੇਟ ਆਈ ਹੈ। ਇੱਥੇ ਜਾਣੋ ਅੱਜ ਬਾਰਾਂ ਮਈ ਨੂੰ ਤੁਹਾਡੇ ਸ਼ਹਿਰ ਵਿੱਚ ਬਾਜ਼ਾਰ ਵਿੱਚ ਸੋਨੇ ਦੀ ਚਾਂਦੀ ਦੀਆਂ ਕੀਮਤਾਂ। ਮੁੰਬਈ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਨੱਬੇ ਹਜ਼ਾਰ ਹੈ। ਇਸ ਦੇ ਨਾਲ ਹੀ ਇੱਕ ਦੀ ਅਠਾਸੀ ਹਜ਼ਾਰ ਦੇ ਕਰੀਬ ਪਹੁੰਚ ਗਈਆਂ ਹਨ। ਇਸ ਦੇ ਨਾਲ ਹੀ ਕੀਮਤਾਂ ਹਜੇ ਵੀ ਕੁਝ ਖਾਸ ਨਹੀਂ ਹਨ। ਕੀਮਤਾਂ ਦੇ ਰੇਟ ਵਧਣ ਦੀ ਆਸਾਰ ਲਗਾਏ ਜਾ ਸਕਦੇ ਹਨ, ਪਰ ਘਟਣ ਦੇ ਬਹੁਤ ਘੱਟ ਆਸਾਰ ਲਗਾਏ ਗਏ ਹਨ। ਧੰਨਵਾਦ।